ਬੋਲੇ ਸੋ ਨਿਹਾਲ।
ਤੁਹਾਨੂੰ ਤਸੱਲੀ ਨਹੀਂ ਸੀਗੀ ਜੀ ਜੋ ਸਜ਼ਾ ਅਕਾਲ ਤਖਤ ਸਾਹਿਬ ਤੋਂ ਲੱਗੀ ਸੀਗੀ?
ਫੋਨ ਲੈ ਗਿਆ ਅਰਸ਼, ਫੋਨ ਲੈ ਗਿਆ ਤੂੰ ਗੱਡੀ 'ਚ ਯਾਰ।
ਜੀ
ਅਰਸ਼ ਫੋਨ ਲੈ ਗਿਆ ਗੱਡੀ 'ਚ।
ਤਸੱਲੀ ਨਹੀਂ ਸੀ ਜੋ ਸਜ਼ਾ ਅਕਾਲ ਤਖਤ ਸਾਹਿਬ ਤੋਂ ਲੱਗੀ ਉਹਦੇ ਵਿੱਚ ਤਸੱਲੀ ਨਹੀਂ ਸੀ?
ਮੇਰਾ ਸਿਰਫ ਤੇ ਸਿਰਫ ਖਾਲਸਾ ਪੰਥ ਨਾਲ ਸੰਬੰਧਤ ਸੰਬੰਧਤ ਹਾਂ। ਮੈਂ ਗੁਰੂ ਮਹਾਰਾਜ ਦੇ ਉਪਦੇਸ਼ਾਂ ਦੇ ਅਨੁਸਾਰ ਚੱਲਣ ਵਾਲਾ, ਕਿਸੇ ਵੀ ਕਪਟੀ ਸਿਆਸੀ ਪਾਰਟੀ ਦੇ ਨਾਲ।
ਅਕਾਲ ਤਖਤ ਸਾਹਿਬ ਤੋਂ ਫਿਰ
ਖਾਲਸਾ ਅਕਾਲ ਪੁਰਖ ਕੀ ਫੌਜ ਆ
ਹੂੰ
ਤੇ ਉਹਨੇ ਗੁਰੂ ਮਹਾਰਾਜ ਦੇ ਉਪਦੇਸ਼ਾਂ ਅਨੁਸਾਰ ਚੱਲਣਾ। ਤਨ ਦੇਹੀ ਦੇ ਨਾਲ
ਹੂੰ
ਕਿੱਧਰ ਦੇ
ਹੂੰ
ਆਪਣੀ ਭੂਮਿਕਾ ਨਿਭਾਈ ਆ ਤੇ ਉਹਨਾਂ ਦੀ ਜੋ ਭੂਮਿਕਾ ਸੀ ਉਹਨੂੰ ਫਲ ਮਿਲਿਆ।
ਸਾਹਮਣੇ ਦੇਖੀ।
ਮੈਂ ਇਹਨੂੰ ਪੰਥ ਦੀ ਜਿੱਤ ਸਮਝਦਾ।
आपको क्या क्या सोच के आपने ये सारा कार्यक्रम जो आपने गोली चलाई थी, क्या मन में था आपके? आप
ਪੰਜਾਬੀ ਚ ਕਰ ਲਓ ਗੱਲ। ਪੰਜਾਬੀ ਚ ਕਰਿਆ।
ਪੰਜਾਬੀ ਚ, ਹਿੰਦੀ ਨਹੀਂ।
ਵੇਖੋ, ਉਹ ਤੇ ਸਭ ਦੇ ਸਾਹਮਣੇ ਆ,
ਹੂੰ
ਇਹਦੇ ਉੱਤੇ ਕੋਈ ਕੋਈ ਟ੍ਰਾਇਲ ਚੱਲ ਰਿਹਾ ਤੇ ਉਹਦੇ ਵਿੱਚ ਜੋ ਫੈਸਲਾ ਹੋਏਗਾ ਹੋਏਗਾ ਦੁਨੀਆ ਦੇ ਸਾਹਮਣੇ।
ਮ- ਮਨ ਦੇ ਵਿੱਚ ਹੈ ਕੀ ਸੀ ਤੁਹਾਡੇ, ਕੀ ਕੋਈ ਰੋਸਾ ਸੀ, ਕੀ ਸੀ ਮਨ ਦੇ ਵਿੱਚ ਵੀ ਜਿਹੜਾ ਇੰਨਾ ਤੁਸੀਂ ਘਟਨਾਕ੍ਰਮ ਜਿਹੜਾ
ਦੋ ਹਜ਼ਾਰ ਪੰਦਰਾਂ ਤੋਂ ਜਿਹੜਾ
ਇੱਕ ਇੱਕ ਮਿੰਟ, ਤੁਹਾਡੇ ਨਾਲ ਦੁਬਾਰਾ ਕਰ ਲੈਂਦੇ, ਇੱਕ ਮਿੰਟ, ਚੌੜਾ ਸਾਹਿਬ ਤੋਂ ਪਹਿਲਾਂ ਕਰ ਲਈਏ।
ਜਿਹੜਾ ਬੰਦਾ ਕੋਰਟ ਦੇ ਵਿੱਚ ਇਕਬਾਲ ਕਰ ਲਏ, ਭਾਈ ਰਾਜੂਆਣੇ ਨੇ ਇਕਬਾਲ ਕੀਤਾ, ਉਹਨੂੰ ਫਾਂਸੀ ਦੀ ਸਜ਼ਾ ਹੋਈ ਤੇ ਉਹ ਅਕਾਲ ਤਖਤ ਸਾਹਿਬ ਦੇ ਉੱਤੇ ਇਕਬਾਲ ਕੀਤਾ ਵੀ ਆਹ ਵੀ ਕੀਤਾ ਮੈਂ, ਆਹ ਵੀ ਕੀਤਾ, ਆਹ ਵੀ ਕੀਤਾ, ਆਹ ਵੀ ਕੀਤਾ, ਉਹ ਪੰਥ ਦਾ ਦੋਸ਼ੀ।
ਨਹੀਂ, ਪਰ ਅਕਾਲ ਤਖਤ ਸਾਹਿਬ ਦੇ ਉੱਤੇ ਜੇ ਮੰਨੇ ਤਾਂ ਧਾਰਮਿਕ ਸਜ਼ਾ ਜਿਹੜੀ ਉਹ ਲੱਗ ਗਈ ਅਕਾਲ ਤਖਤ ਸਾਹਿਬ ਤੋਂ ਫਿਰ।
ਖਾਲਸਾ ਅਕਾਲ ਪੁਰਖ ਕੀ ਫੌਜ ਆ
ਹੂੰ
ਤੇ ਉਹਨੇ ਗੁਰੂ ਮਹਾਰਾਜ ਦੇ ਉਪਦੇਸ਼ਾਂ ਅਨੁਸਾਰ ਚੱਲਣਾ ਤੇ ਉਹ ਉਪਦੇਸ਼ ਪੰਥ ਕੀ ਚਾਹੁੰਦਾ ਸੀ, ਸਿੱਖ ਜਗਤ ਕੀ ਚਾਹੁੰਦਾ, ਉਹ ਸਾਰੇ ਸਿੱਖਾਂ ਨੂੰ ਪੁੱਛ ਕੇ ਵੇਖੋ ਕਿ ਉਹ ਇਹਨਾਂ ਬਾਰੇ ਕੀ ਚਾਹੁੰਦਾ।
ਨਹੀਂ, ਪਰ ਤੁਹਾਨੂੰ ਤਸੱਲੀ
ਦੇਖੋ।
ਬੋਲੇ ਸੋ ਨਿਹਾਲ।
ਤੁਹਾਨੂੰ ਤਸੱਲੀ ਨਹੀਂ ਸੀਗੀ ਜੀ ਜੋ ਸਜ਼ਾ ਅਕਾਲ ਤਖਤ ਸਾਹਿਬ ਤੋਂ ਲੱਗੀ ਸੀਗੀ?
ਫੋਨ ਲੈ ਗਿਆ ਅਰਸ਼, ਫੋਨ ਲੈ ਗਿਆ ਤੂੰ ਗੱਡੀ 'ਚ ਯਾਰ।
ਜੀ ਜੀ
ਅਰਸ਼ ਫੋਨ ਲੈ ਗਿਆ ਗੱਡੀ
ਤਸੱਲੀ ਨਹੀਂ ਸੀ ਜੋ ਸਜ਼ਾ ਅਕਾਲ ਤਖਤ ਸਾਹਿਬ ਤੋਂ ਲੱਗੀ ਉਹਦੇ ਤਸੱਲੀ ਨਹੀਂ ਸੀ?
ਆਪ ਮੈਂ ਪਾਵਾਂ।
ਸਰਦਾਰ ਜਸਪਾਲ ਸਿੰਘ ਮੰਝਪੁਰ, ਸਰਦਾਰ ਗੁਰ- ਅਹ ਗੁਰਦੀਪ ਸਿੰਘ ਜਗਦੀਪ ਸਿੰਘ ਰੰਧਾਵਾ,
ਜਗਦੀਪ ਸਿੰਘ ਇਹਨਾਂ ਦੇ ਸਪੁੱਤਰ ਵੀ ਵਕੀਲ ਹੀ ਆ ਦੋਨੇ।
ਤੇ ਇਹਨਾਂ ਨੇ ਪੂਰੀ ਦਿਲੋਂ ਕੇਸ ਦੇ ਵਿੱਚ ਆਪਣੀ ਭੂਮਿਕਾ ਨਿਭਾਈ ਆ ਤੇ ਉਹਦੇ ਉਹਨੂੰ ਫਲ ਮਿਲਿਆ ਅੱਜ ਬੇਲ।
ਠੀਕ ਹੈ।
ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਆ, ਪੂਰੇ ਸਿੱਖ ਜਗਤ ਦਾ ਵੀ ਤਹਿ ਦਿਲੋਂ ਧੰਨਵਾਦ ਆ ਕਰਨਾ ਵਾ, ਪੂਰੀਆਂ ਜਿਹੜੀਆਂ ਪੰਥ ਨੂੰ ਸਮਰਪਿਤ ਸਿੱਖ ਜਥੇਬੰਦੀਆਂ ਨੇ ਜਿਨ੍ਹਾਂ ਨੇ ਮੈਨੂੰ ਸਮਰਥਨ ਦਿੱਤਾ।
ਅੱਛਾ, ਤੁਸੀਂ ਆਏ ਕਿੰਨੀ ਤਰੀਕ ਨੂੰ ਸੀ ਇੱਥੇ ਰੋਪੜ ਜੇਲ੍ਹ 'ਚ?
ਸਤਾਰਾਂ ਨੂੰ।
ਸਤਾਰਾਂ ਕਿਹੜੀ?
ਸਤਾਰਾਂ ਦਸੰਬਰ, ਚਾਰ ਚਾਰ ਨੂੰ ਅਰੈਸਟ ਹੋਇਆ, ਸਤਾਰਾਂ ਨੂੰ ਰਿਮਾਂਡ
ਤੇ ਤੁਹਾਨੂੰ ਫਿਰ ਹੋਰ ਵੀ ਕਿਤੇ ਇਸ ਤੋਂ ਇਲਾਵਾ ਕਿਸੇ ਜੇਲ੍ਹ 'ਚ ਜਾਂ ਕਿਤੇ ਹੋਰ ਰੱਖਿਆ ਗਿਆ?
ਅੰਮ੍ਰਿਤਸਰ ਜੇਲ੍ਹ ਚ ਲੈ ਕੇ ਗਏ ਸੀ, ਉੱਥੋਂ ਇੱਥੇ ਭੇਜ
ਜੇਲ੍ਹ ਲੈ ਕੇ ਉਹ ਗਏ ਸੀ। ਉਹਨਾਂ ਨੇ ਪਹਿਲਾਂ ਹੀ ਫੈਸਲਾ ਕੀਤਾ, ਸਾਨੂੰ ਥਾਣੇ ਪਤਾ ਲੱਗ ਗਿਆ ਸੀ ਵੀ ਇੱਥੇ ਨਹੀਂ ਰੱਖਣਾ।
ਅਕਾਲੀ ਦਲ ਦੇ ਨੁਮਾਇੰਦਿਆਂ ਵੱਲੋਂ ਤਾਂ ਕਿਹਾ ਗਿਆ ਵੀ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਮਿਲ ਕੇ ਚੱਲ ਰਹੇ ਆ, ਉਹਨਾਂ ਨੇ ਤੁਹਾਡੇ ਵਰਗੇ ਬੰਦੇ ਰੱਖੇ ਹੋਏ ਆ, ਉਹ ਇਹ ਜਿਹੇ ਕੰਮ
ਉਹ ਮੈਂ ਕਰਤੀ ਸੀ ਯਾਰ ਗੱਲ, ਦੱਸਤੀ ਸੀ ਮੈਂ ਸਾਰੀ ਗੱਲ, ਕੋਈ ਨਹੀਂ।
ਵਕੀਲ ਸਾਹਿਬ ਨੇ ਦੱਸਤੀ ਆ।
ਦੱਸਤੀ ਦੱਸਤੀ ਸਾਰੀ ਗੱਲ।
ਮੇਰਾ ਸਿਰਫ ਤੇ ਸਿਰਫ ਖਾਲਸਾ ਪੰਥ ਨਾਲ ਸੰਬੰਧਿਤ ਸੰਬੰਧਿਤ ਹਾਂ ਮੈਂ ਗੁਰੂ ਮਹਾਰਾਜ ਦੇ ਉਪਦੇਸ਼ਾਂ ਦੇ ਅਨੁਸਾਰ ਚੱਲਣ ਵਾਲਾ, ਕਿਸੇ ਵੀ ਕਪਟੀ ਸਿਆਸੀ ਪਾਰਟੀ ਦੇ ਨਾਲ ਮੇਰਾ ਕੋਈ ਸੰਬੰਧ
ਠੀਕ ਹੈ, ਧੰਨਵਾਦ।
ਉਹ ਅਕਾਲ ਤਖਤ ਨੇ, ਅਕਾਲ ਤਖਤ ਸਾਹਿਬ ਤੋਂ ਤਨਖਾਹ ਲੱਗੀ ਸੀ, ਉਹਨੇ ਨਾ ਪ੍ਰਵਾਨ ਕੀਤੀ ਆ ਤੇ ਨਾ ਹੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਅਨੁਸਾਰ ਉਹਨੂੰ ਪੂਰਾ ਕੀਤਾ ਜਾ ਰਿਹਾ।
ਚੌੜਾ ਸਾਹਿਬ, ਜਥੇਦਾਰ ਕਰ ਦਿੱਤੇ ਗਏ ਨੇ, ਨਵੇਂ ਜਥੇਦਾਰ ਥਾਪੇ ਗਏ ਨੇ, ਕਿਸ ਤਰ੍ਹਾਂ ਦੇਖਦੇ ਹੋ?
ਉਹ ਬਾਅਦ ਚ ਕਰਾਂਗੇ ਜਾਰੀ ਬਿਆਨ, ਆਸ ਚਲੀਏ ਘਰ ਨੂੰ।
ਅੰਦਰ ਇੰਨੀ ਗੱਲਾਂ ਦਾ ਇਹਨਾਂ ਨੂੰ ਅਜੇ ਪਤਾ ਨਹੀਂ, ਸਹੀ ਜਵਾਬ।
ਅੱਛਾ, ਬੰਟੀ ਰੋਮਾਣਾ ਹਰਾ ਨੇ ਕਿਹਾ ਵੀ ਜਿਹੜਾ
ਦੇਖੋ,
ਬੰਟੀ ਰੋਮਾਣਾ ਚੋਰ ਬੰਦੇ ਆ।
ਇੱਕ ਮਿੰਟ, ਤੁਹਾਡੇ ਨਾਲ ਗੱਲ ਕਰ ਲੈਂਦੇ ਜੀ, ਤੁਹਾਡੇ ਨਾਲ ਵੀ ਗੱਲ ਕਰ ਲੈਂਦੇ ਮੈਂ ਕਿਹਾ।
ਅਸੀਂ ਉਹਨਾਂ- ਮੈਂ ਤੁਸੀਂ ਜਿਹੜੀ ਗੱਲ ਹੈ ਨਾ, ਜ਼ਮਾਨਤ ਹੋ ਗਈ ਆ ਜੀ, ਘਰ ਜਾਵਾਂਗੇ, ਸਕਾਲਰ ਬੰਦੇ ਆ, ਬਹਿ ਕੇ ਵਿਚਾਰ ਕੇ ਸਾਰਾ ਜਾਰੀ ਕਰਾਂਗੇ। ਸੋ ਇਹ ਬੰਟੀ ਰੋਮਾਣਾ ਇਹ ਕਹਿੰਦਾ ਕੁੱਤਾ, ਇਹ ਕਹਿੰਦਾ ਬਿੱਲਾ, ਇਹ ਕਹਿੰਦਾ, ਅਸੀਂ ਨਹੀਂ ਜਵਾਬ ਦਿੰਦੇ ਇਹਨਾਂ ਦੇ। ਉਹ ਪੰਥ ਦੇ ਦੋਖੀ ਆ, ਪੰਥ ਦੇ ਦੋਖੀ ਆ, ਗੁਰੂ ਘਰ ਦੇ ਦੋਖੀ ਆ। ਸੋ ਅਸੀਂ ਅੱਜ ਦੇ ਦਿਨ ਉਹਨਾਂ ਦੀ ਗੱਲ ਦਾ ਜਵਾਬ ਨਹੀਂ ਕੋਈ ਵੀ ਦੇਣਾ। ਜਿਹੜਾ ਦੇਣਾ ਸੀ ਮੈਂ ਦੇ ਚੁੱਕਿਆ ਹੈਗਾ। Bhai Narain Singh Choura ਸਾਢੇ ਤਿੰਨ ਮਹੀਨੇ, ਚਾਰ ਮਹੀਨੇ ਬਾਅਦ ਘਰੇ ਆਏ ਆ। ਸਾਡੇ ਬਜ਼ੁਰਗ ਨੇ, ਇਹਨਾਂ ਨੂੰ ਟਾਈਮ ਨਾਲ ਘਰੇ ਲੈ ਕੇ ਜਾਣਾ, ਪਰਿਵਾਰ ਦੇ ਵਿੱਚ ਜਾਣਗੇ। ਬਾਕੀ ਸਾਰੀਆਂ ਗੱਲਾਂ ਜਵਾਬ ਜਿਹੜੇ ਆ ਪੂਰਾ ਲਿਖਤੀ ਦਿਆਂਗੇ, ਬਿਆਨ ਜਾਰੀ ਕਰਾਂਗੇ।
ਬੋਲੇ ਸੋ ਨਿਹਾਲ।